ਤੁਸੀਂ ਕਲਚਰ ਨਾਲ ਕਿੱਦਾਂ ਜੋੜ ਲਓਗੇ ਯੂਥ ਨੂੰ?
ਨਹੀਂ, ਕਲਚਰ ਨਾਲ ਵੇਖੋ, ਇਨਸਾਨੀਅਤ ਖਤਮ ਹੋ ਗਈ, ਕਲਚਰ ਵੀ ਤਾਂ ਖਤਮ ਹੀ ਹੋ ਰਿਹਾ। ਫਿਲਮਾਂ 'ਚ ਹੀ ਹੈ ਕਲਚਰ। ਕਲਚਰ ਫਿਲਮਾਂ 'ਚ ਹੀ ਦਿਖਾ ਰਹੇ ਆ। ਭੈਣ ਜੀ Prabhsharankaur ਨੇ ਵੀ ਬਣਾਈ ਹੈ ਰੀਤਾਂ ਨਾਲ ਪ੍ਰੀਤਾਂ।
ਕੀ ਉਹ ਪ੍ਰੋਪਰ ਕਲਚਰ ਹੈ?
ਨਹੀਂ, ਆਲਮੋਸਟ ਮੈਂ ਬਾਹਲਾ ਤਾਂ ਨਹੀਂ ਕਲਚਰ ਕਹਿ ਸਕਦੀ, ਪਰ ਬਹੁਤ ਜ਼ਿਆਦਾ ਉਹਨਾਂ ਨੇ ਵਧੀਆ ਕੰਮ ਕੀਤਾ ਹੈ, ਬਹੁਤ ਵਧੀਆ, ਪਰ ਹਜੇ ਵੀ ਕੰਮ ਕਰਨ ਦੀ ਲੋੜ ਹੈ, ਕਿਉਂਕਿ ਸਾਡਾ ਕਲਚਰ ਹੈ ਨਾ ਜਿਹੜਾ ਗੱਡਿਆਂ 'ਚ ਨਹੀਂ। ਸਾਡਾ ਕਲਚਰ ਇਹ ਨਹੀਂ ਵੀ ਤੁਸੀਂ ਘੱਗਰਾ ਪਾ ਲਿਆ 100 ਗਜ ਦਾ। ਮੇਰੇ ਕੋਲ ਵੀ 2-200 ਗਜ ਦੇ ਘੱਗਰੇ ਪਏ ਮੇਰੇ ਪੜਦਾਦੇ। ਸਾਡਾ ਕਲਚਰ should be culture, ਸੱਭਿਆਚਾਰ ਆ ਜਿਹੜਾ ਸੱਭਿਅਕ ਹੋਣਾ ਜ਼ਰੂਰੀ ਹੈ, ਪਰ ਬਦਲਣਾ ਵੀ ਜ਼ਰੂਰੀ ਹੈ। ਹੁਣ ਕੁੜੀਆਂ ਜਦੋਂ ਮੈਂ ਖੁਦ ਡਰੈਸਾਂ ਪਾਉਣੀ ਹੈ, ਮੈਂ ਸ਼ਰਾਰੇ ਵੀ ਪਾਉਣੀ ਹੈ, ਮੈਂ ਤਾਂ ਮਲੇਰਕੋਟਲੇ ਮੇਰੇ ਨਾਨਕੇ ਆ, ਮੈਂ ਤਾਂ 5 ਸਾਲ ਦੀ ਸੀ ਜਦੋਂ ਉਹ ਮੁਹੰਮਦਨ ਵਾਲਾ ਸ਼ਰਾਰਾ ਪਾਉਂਦੀ ਰਹੀ ਹਾਂ, ਹਨਾ। I love that, I love their culture. ਮੈਂ ਪਾਕਿਸਤਾਨ ਵੀ ਜਾ ਕੇ ਮੈਨੂੰ ਬੜਾ ਅੱਛਾ ਲੱਗਿਆ ਉਹਨਾਂ ਦਾ ਕਲਚਰ। ਮੈਂ ਬੁਰਕਾ ਲੈ ਕੇ ਆਈ ਹਾਂ ਖਰੀਦ ਕੇ। ਯਾਰ, ਉਦੋਂ ਕਿੰਨਾ ਕਰੇਜ਼ ਹੁੰਦਾ ਸੀਗਾ, ਘੁੰਡ 'ਚ ਬਹੂ ਨੂੰ ਦੇਖਣ ਆਉਂਦੇ ਸੀਗੇ ਤਾਂ ਕਰੇਜ਼ ਹੁੰਦਾ ਸੀਗਾ ਵੀ ਕਿਹੋ ਜਿਹੀ ਹੋਊਗੀ, ਹਨਾ। ਤੇ ਅੱਜ ਕੱਲ ਤਾਂ ਫਿਲਮਾਂ ਬਣਾਉਣ, ਵੀਡੀਓ, ਜਿੰਨੇ ਵਿਆਹ ਹੁੰਦੇ ਆ ਸਿਰਫ ਕਾਹਦੇ ਲਈ ਬਣਾਉਂਦੇ? ਰੀਲਾਂ ਲਈ।